ਸਤਿ ਸ੍ਰੀ ਅਕਾਲ ਦੋਸਤੋ, ਆਹ ਦੇਖੋ ਬਈ, ਅੱਜ ਆਪਾਂ ਤੁਹਾਨੂੰ ਹਥੌੜੀਆਂ ਬਣਾ ਕੇ ਦਿਖਾਉਣਾ ਲੱਕੜ ਦੀਆਂ। ਠੀਕ ਹੈ ਜੀ, ਇਹ ਉਹ ਨੇ ਘੰਟੀ ਵਾਲੀਆਂ ਹਥੌੜੀਆਂ ਨੇ, ਜਿਹੜੇ ਆਪਾਂ ਘੰਟੀ ਮਾਰ ਦਿੰਦੇ ਹਾਂ ਗੁਰੂ ਸਾਹਿਬ ਮਹਾਰਾਜ ਪ੍ਰਕਾਸ਼ ਕਰਾਉਣ ਵੇਲੇ, ਘੰਟੀ ਹੁੰਦੀ ਜਿਹੜੀ ਪਿੱਤਲ ਦੀ, ਉਹਦੇ ਵਾਸਤੇ ਆਪਾਂ ਗੁਰੂ ਘਰ ਨੂੰ ਬਣਾ ਕੇ ਦਿੱਤੀਆਂ ਨੇ, ਅੱਠ ਹਥੌੜੀਆਂ ਬਣਾ ਕੇ ਦਿੱਤੀਆਂ ਨੇ। ਅਤੇ ਤੁਹਾਨੂੰ ਡਿਜ਼ਾਇਨ ਦਿਖਾਉਂਦੇ ਹਾਂ ਵੱਖੋ ਵੱਖਰੇ ਪਾ ਕੇ। ਜੇ ਕਿਸੇ ਮਿੱਤਰ ਨੇ ਬਣਾਉਣੇ ਆ ਹੁਣ ਤਾਂ ਇਹਦੀ ਲੰਬਾਈ ਬਈ ਸੋਲਾਂ ਇੰਚ ਲੰਬਾਈ ਹੈ ਅਤੇ ਇਹਨੂੰ ਆਪਣੇ ਸਾਢੇ ਤਿੰਨ ਇੰਚੀ ਚੌੜਾਈ ਚੋਂ ਕੱਢਿਆ ਨੇ, ਡੇਢ ਇੰਚੀ ਮੋਟਾਈ ਚੋਂ ਕੱਢਿਆ ਨੇ। ਅਤੇ ਇਹਦੇ ਵਿੱਚੋਂ ਆਪਾਂ ਨੇ ਬਾਹਾਂ ਜਿਹੜਾ ਸੱਲ ਵਾਲਾ ਨਹੀਂ ਵਿੱਚੋਂ ਹੀ ਕੱਢਿਆ ਬਾਹਾਂ। ਅਤੇ ਕਾਰਨ ਕੀ ਹੈ, ਵੱਡੀ ਗੱਲ ਇਹੀ ਹੈ ਵੀ ਬਾਹਾਂ ਵਿੱਚੋਂ ਇਹਨਾਂ ਨੇ ਕਿਹਾ ਬਾਈ ਬਾਬੇ ਨੇ ਵੀ ਵਿੱਚੋਂ ਕੱਢਣਾ, ਵੀ ਆਪਾਂ ਨੇ ਵੱਖਰਾ ਨਹੀਂ ਪਾਉਣਾ ਹੈਗਾ, ਅਤੇ ਆਪਾਂ ਨੇ ਵਿੱਚੋਂ ਹੀ ਕੱਢੇ ਨੇ ਬਾਹੇਂ, ਤੁਹਾਨੂੰ ਦਿਖਾਉਂਦੇ ਹਾਂ। ਅਤੇ ਟਾਹਲੀ ਦੀ ਲੱਕੜ ਦੀਆਂ ਨੇ ਇਹ, ਅਤੇ ਜਿਹੜੀ ਆਪਣੀ ਦਰਮਿਆਨੀ ਜਿਹੀ ਹੁੰਦੀ ਕੱਚੀ ਜਿਹੀ ਉਹਦੀਆਂ ਨੇ। ਅਤੇ ਜੇ ਆਪਾਂ ਬਾਹਲੀ ਲਾਲ ਦੀਆਂ ਬਣਾ ਦੇਣਾ, ਲਾਲ ਵੀ ਟੁੱਟਦੀ ਹੈ ਇਹਦੀ ਜਿਹੜੀ ਸਾਈਡ ਵਾਲੀ ਟਾਹਲੀ ਹੁੰਦੀ ਹੈ ਨਾ, ਇਹ ਟੁੱਟਦੀ ਨਹੀਂ ਹੁੰਦੀ, ਖਾਸੀਅਤ ਇਹ ਹੁੰਦੀ ਇਹਦੀ। ਅਸੀਂ ਕਈ ਵਾਰ ਪਰਖ ਕੀਤੀ ਹੈਗੀ। ਅਤੇ ਦੇਖੋ ਕਿਵੇਂ ਲੱਗਦੀਆਂ ਨੇ ਤੁਹਾਨੂੰ, ਹੋਰ ਵੀ ਬਣਾਈਆਂ ਨੇ ਇਹਦੇ 'ਚ ਡਿਜ਼ਾਈਨ, ਤੁਹਾਨੂੰ ਉਹ ਵੀ ਦਿਖਾਉਂਦੇ ਹਾਂ। ਆਹ ਤਾਂ ਆ ਗਈ ਉਹ, ਆਹ ਸਿੰਪਲ ਆ ਗਈ ਅਤੇ ਆਹ ਦੂਸਰੀ ਆ ਗਈ ਅਤੇ ਆਹ ਤਾਹਾਂ ਤੋਂ ਤਿੱਖੀ ਜਿਹੜੀ ਉਹ ਆ ਗਈ। ਓਕੇ, ਧੰਨਵਾਦ।